ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਬਜ਼ੁਰਗਾਂ ਨੂੰ ਤੁਸੀਂ ਇਸ ਟਾਈਮ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਬਜ਼ੁਰਗ ਨੌਕਰੀ ਕਰਦੇ ਸੀਗੇ ਸਕਾਟ ਫੈਕਟਰੀ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ, ਤੇ ਘਰ ਦੇ ਵਿੱਚ ਕਈ ਲੱਖਾਂ ਰੁਪਈਆ ਵੀ ਦੱਸਦੇ ਨੇ ਵੀ ਹੁੰਦਾ ਸੀ ਕਿਸੇ ਵੇਲੇ, ਤੇ ਗੋਲਡ ਘਰ ਦੇ ਵਿੱਚ ਹੁੰਦਾ ਸੀ ਔਰ ਸਾਰੀਆਂ ਸੁੱਖ ਸਹੂਲਤਾਂ ਇਸ ਘਰ ਦੇ ਵਿੱਚ ਹੁੰਦੀਆਂ ਸੀ। ਪਰ ਜਦੋਂ ਕੋਈ ਕਹਿ ਦੇ ਮਾੜਾ ਕਰਮ ਜਦੋਂ ਸ਼ੁਰੂ ਹੁੰਦਾ ਨਾ ਜੀ, ਫਿਰ ਬੜੇ ਬੜੇ ਪਿੜਾਂ ਨੂੰ ਖਾਲੀ ਕਰ ਦਿੰਦਾ। ਇਸ ਕਰਕੇ ਅਸੀਂ ਤੁਹਾਨੂੰ ਬਜ਼ੁਰਗਾਂ ਦੀ ਇੱਕ ਦਰਦਾਂ ਭਰੀ ਕਹਾਣੀ, ਜਿਹੜੀ ਸੱਚਾਈ ਦੱਸਣ ਲੱਗੇ ਹਾਂ। ਇਹਨਾਂ ਬਜ਼ੁਰਗਾਂ ਦੀ ਲਾਈਫ ਬਹੁਤ ਸੌਖੀ ਸੀਗੀ, ਪਰ ਜਦੋਂ ਇਹਨਾਂ ਦੇ ਜਿਹੜੇ ਜੀਵਨ ਸਾਥੀ ਨੇ, ਜੋ ਇਸ ਟਾਈਮ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਦੋਂ ਉਹ ਇਹਨਾਂ ਤੋਂ ਦੂਰ ਹੋਏ ਕਿਸੇ ਕਾਰਨਾਂ ਕਰਕੇ ਆਪਣੇ ਬੇਟੇ ਨੂੰ ਲੈ ਕੇ, ਤੇ ਤੁਸੀਂ ਇਹਨਾਂ ਦੇ ਬੇਟੇ ਨੂੰ ਵੀ ਇਸ ਟਾਈਮ ਦੇਖ ਰਹੇ ਹੋ ਨਾਲ ਸਕਰੀਨ ਤੇ, ਤਾਂ ਉਸ ਤੋਂ ਬਾਅਦ ਇਹਨਾਂ ਬਜ਼ੁਰਗਾਂ ਦੇ ਦਿਮਾਗ ਤੇ ਵੀ ਅਸਰ ਪੈਣਾ ਸ਼ੁਰੂ ਹੋ ਗਿਆ ਤੇ ਜ਼ਿੰਦਗੀ ਵੀ ਦਿਨੋਂ ਦਿਨ, ਦਿਨੋਂ ਦਿਨ ਨਰਕ ਦੇ ਬਰਾਬਰ ਹੁੰਦੀ ਗਈ, ਕਿਉਂਕਿ ਇਹਨਾਂ ਬਜ਼ੁਰਗਾਂ ਨੂੰ ਬਿਲਕੁਲ ਵੀ ਨਹੀਂ ਦਿਖਦਾ, ਬਿਲਕੁਲ 1 ਫੁੱਟ ਤੇ ਵੀ ਨਹੀਂ ਇਹ ਦੇਖ ਸਕਦੇ, ਔਰ ਨਾ ਇਹਨਾਂ ਦੇ ਖਾਣ ਦਾ ਪ੍ਰਬੰਧ ਆ ਘਰ ਦੇ ਵਿੱਚ, ਨਾ ਕੋਈ ਪੈਣ ਦਾ ਪ੍ਰਬੰਧ ਆ। ਔਰ ਜਦੋਂ ਪਰਿਵਾਰ ਦਿਨੋਂ ਦਿਨ ਦੂਰ ਹੁੰਦਾ ਗਿਆ ਤਾਂ ਬਜ਼ੁਰਗਾਂ ਦੀ ਜ਼ਿੰਦਗੀ ਵੀ ਨਰਕ ਦੇ ਵਿੱਚ ਤਬਦੀਲ ਹੁੰਦੀ ਗਈ। ਔਰ ਘਰ ਦੇ ਐਸੇ ਹਾਲਾਤ ਬਣ ਚੁੱਕੇ ਨੇ ਜੀ, ਘਰ ਦੇ ਵਿੱਚ, ਸਾਰੇ ਘਰ ਦੇ ਵਿੱਚ ਗੰਦਗੀ ਜਿਹੜੀ ਭਰੀ ਪਈ ਆ। ਔਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਹਨਾਂ ਬਜ਼ੁਰਗਾਂ ਦਾ ਪ੍ਰਸ਼ਾਦੇ ਦਾ ਪ੍ਰਬੰਧ ਕੋਈ ਨਹੀਂ ਸੀਗਾ। ਔਰ ਇਹਨਾਂ ਦੇ ਜਿਹੜੇ ਚਿੱਟੇ ਕੱਪੜਿਆਂ ਦੇ ਵਿੱਚ ਬੇਬੇ ਜੀ ਨੇ, ਉਹ ਇਹਨਾਂ ਬਜ਼ੁਰਗਾਂ ਦੇ ਜਿਹੜਾ ਇਹਨਾਂ ਬਾਪੂ ਜੀ ਦੀ ਭੈਣ ਲੱਗਦੇ ਨੇ, ਉਹਨਾਂ ਨੇ ਕਿਸੇ ਢਾਬੇ ਦੇ ਉੱਪਰ ਪ੍ਰਬੰਧ ਕੀਤਾ ਵਾ ਸੀਗਾ। ਉਹ ਢਾਬੇ ਵਾਲੇ ਇੱਕ ਟਾਈਮ ਜਿਹੜੀ ਪ੍ਰਸ਼ਾਦਾ ਇਹਨਾਂ ਬਜ਼ੁਰਗਾਂ ਨੂੰ ਦੇ ਕੇ ਜਾਂਦੇ ਸੀਗੇ ਤੇ ਉਹਦੇ ਨਾਲ ਹੀ ਇਹ ਆਪਣਾ ਜਿਹੜਾ ਸਮਾਂ ਬਿਤਾਉਂਦੇ ਸੀਗੇ। ਔਰ ਬਜ਼ੁਰਗਾਂ ਦੀ ਹਾਲਾਤ ਆਪ ਜੀ ਮਹਿਸੂਸ ਕਰਿਓ ਆਪਣੇ ਘਰਾਂ 'ਚ ਬੈਠੇ ਵੀ ਇਹਨਾਂ ਬਜ਼ੁਰਗਾਂ ਨੂੰ ਦਿਖਦਾ ਨਹੀਂ, ਨਾ ਘਰ ਦੇ ਵਿੱਚ ਬਿਜਲੀ ਦਾ ਪ੍ਰਬੰਧ ਆ, ਨਾ ਕਿਸੇ ਪੈਣ ਦਾ। ਆਪ ਜੀ ਦੇਖਣਾ ਜਿੱਥੇ ਬਜ਼ੁਰਗ ਪੈਂਦੇ ਸੀਗੇ, ਕੀ ਹਾਲਾਤ ਬਣ ਚੁੱਕੇ ਨੇ। ਆਪ ਜੀ ਮਹਿਸੂਸ ਕਰੋ, ਆਪਣੇ ਆਪਣੇ ਸੀਨੇ ਤੇ ਹੱਥ ਰੱਖ ਕੇ ਮਹਿਸੂਸ ਕਰਕੇ ਦੇਖੋ ਵੀ ਜੇਕਰ ਇਹ ਸਮਾਂ ਸਾਡੇ ਆਪਣੇ ਤੇ ਆਵੇ ਤਾਂ ਅਸੀਂ ਕਿੱਦਾਂ ਇਸ ਨਰਕ ਨੂੰ ਕੱਟਾਂਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੇ ਭਾਣੇ 'ਚ ਚੱਲਣਾ ਚਾਹੀਦਾ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਐਸਾ ਸਮਾਂ ਕਿਸੇ ਵੀ ਇਨਸਾਨ ਤੇ ਨਾ ਆਵੇ ਜਿਹਦਾ ਪਰਿਵਾਰ ਵੱਖ ਹੋਵੇ, ਜਿਹਦਾ ਪਰਿਵਾਰ ਵੱਖ ਹੋਣ ਤੋਂ ਬਾਅਦ ਐਸਾ ਨਰਕ ਧਰਤੀ ਤੇ ਕੱਟਣਾ ਪਵੇ। ਸਾਰਾ ਕੁਛ ਹੋਣ ਦੇ ਬਾਵਜੂਦ ਵੀ ਐਸੇ ਹਾਲਾਤ ਇਨਸਾਨ ਦੇ ਬਣਨ, ਜਿਹਨੇ ਨੌਕਰੀਆਂ ਤੱਕ ਕੀਤੀਆਂ, ਜਿਹਦੇ ਕੋਲੇ ਪੈਸੇ ਵੀ, ਜਿਹਦੇ ਕੋਲੇ ਸਾਰਾ ਕੁਝ ਸੀਗਾ, ਔਰ ਫਿਰ ਵੀ ਇਹ ਹਾਲਾਤ ਹੋ ਜਾਣ, ਇਸ ਕਰਕੇ ਸਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਆ ਔਰ ਸਾਨੂੰ ਆਪਣੇ 'ਤੇ ਇਹ ਆਇਆ ਸਮਾਂ ਕਦੇ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਇਹ ਨਰਕ ਭਰੀ ਜ਼ਿੰਦਗੀ ਕੁਝ ਨਹੀਂ ਪਤਾ ਕਿਸ ਇਨਸਾਨ ਨੂੰ ਕੱਟਣੀ ਪੈ ਜਾਵੇ। ਇਸ ਕਰਕੇ ਅਸੀਂ ਦਾਨ ਪੁੰਨ ਵੀ ਕਰੀਏ ਅਤੇ ਆਪਣੇ ਆਲੇ ਦੁਆਲੇ ਜਿਹੜੇ ਇੱਦਾਂ ਦੇ ਬਜ਼ੁਰਗ ਗੰਦਮੰਦ ਦੇ ਵਿੱਚ ਨਰਕ ਕੱਟ ਰਹੇ ਨੇ, ਉਹਨਾਂ ਦੀ ਬਾਂਹ ਜ਼ਰੂਰ ਤੁਸੀਂ ਫੜੋ ਸਾਰੇ ਭੈਣ ਭਰਾ। ਤੁਹਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਅੱਖਾਂ ਦਿੱਤੀਆਂ ਨੇ ਦੇਖਣ ਲਈ, ਦਿਮਾਗ ਦਿੱਤੇ ਨੇ, ਹੱਥ ਪੈਰ ਦਿੱਤੇ ਨੇ, ਪਰਮਾਤਮਾ ਨੇ ਤੁਹਾਨੂੰ ਕੋਠੀਆਂ, ਕਾਰਾਂ ਸਾਰਾ ਕੁਛ ਦਿੱਤਾ, ਪਰ ਫਿਰ ਵੀ ਤੁਸੀਂ ਇਹਨਾਂ ਲੋੜਵੰਦਾਂ ਦੀ ਬਾਂਹ ਨਾ ਫੜੋ। ਤਾਂ ਇਸ ਕਰਕੇ ਆਪਣੇ ਆਲੇ ਦੁਆਲੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਧਿਆਨ ਰੱਖਣਾ, ਕੋਈ ਇੱਦਾਂ ਦੇ ਬਜ਼ੁਰਗ ਹੋਣਗੇ ਜਿਨ੍ਹਾਂ ਨੂੰ ਤੁਹਾਡੇ ਸਾਥ ਦੀ ਲੋੜ ਆ, ਜਿਹੜੇ ਤੁਹਾਡੇ ਦੋ ਪ੍ਰਸ਼ਾਦਿਆਂ ਨੂੰ ਤਰਸ ਰਹੇ ਹੋਣਗੇ, ਜਿਹੜੇ ਤੁਹਾਡੇ ਇੱਕ ਦੁੱਧ ਦੇ ਗਲਾਸ ਪਿੱਛੇ ਕੀ ਕੁਝ ਮਨ ਦੇ ਵਿੱਚ ਸੋਚ ਰਹੇ ਹੋਣਗੇ ਵੀ ਕੋਈ ਆਵੇ ਗੁਰੂ ਦਾ ਪਿਆਰਾ, ਕੋਈ ਅੱਲਾ ਦਾ ਭਗਤ ਔਰ ਰਾਮ ਜੀ ਦਾ ਪਿਆਰਾ ਕੋਈ ਆਵੇ ਜਿਹੜਾ ਸਾਨੂੰ ਦੁੱਧ ਛਕਾਵੇ। ਇਸ ਕਰਕੇ ਸਾਨੂੰ ਲੰਗਰ ਇੱਦਾਂ ਦੇ ਬਜ਼ੁਰਗਾਂ ਲਈ ਲਾਉਣ ਦੀ ਲੋੜ ਆ, ਧਿਆਨ ਰੱਖਣ ਦੀ ਲੋੜ ਆ ਔਰ ਵੈਰ ਵਿਰੋਧਤਾ ਛੱਡ ਕੇ, ਨਫ਼ਰਤਾਂ ਛੱਡ ਕੇ, ਗਲਤੀਆਂ ਨੂੰ ਛੱਡ ਕੇ। ਪਰਿਵਾਰ ਦੇ ਵਿੱਚ ਇੰਨੀਆਂ ਦੂਰੀਆਂ ਪੈ ਗਈਆਂ ਕਿਉਂਕਿ ਹਰੇਕ ਇਨਸਾਨ ਨੂੰ ਲੱਗਦਾ ਸੰਗਤ ਜੀ ਵੀ ਮੈਂ ਸਹੀ ਹਾਂ, ਚਾਹੇ ਇਹਨਾਂ ਦਾ ਜੀਵਨ ਸਾਥੀ ਹੋਵੇ, ਚਾਹੇ ਇਹਨਾਂ ਦੀ ਭੈਣ ਹੋਵੇ, ਚਾਹੇ ਇਹਨਾਂ ਦਾ ਬੇਟਾ ਜੋ ਇਸ ਵਕਤ ਤੁਸੀਂ ਸਾਡੇ ਨਾਲ ਦੇਖ ਰਹੇ ਸੀਗੇ। ਔਰ ਹਰੇਕ ਇਨਸਾਨ ਨੂੰ, ਚਾਹੇ ਇਹ ਬਾਪੂ ਜੀ, ਹਰੇਕ ਇਨਸਾਨ ਨੂੰ ਇਹੀ ਲੱਗੀ ਗਿਆ ਵੀ ਮੈਂ ਸਹੀ ਹਾਂ। ਬਜ਼ੁਰਗ ਕਹਿੰਦੇ ਵੀ ਮੇਰੇ ਨਾਲ ਤੁਸੀਂ ਇੱਥੇ ਹੀ ਰਹੋ, ਆਪਣੇ ਜੀਵਨ ਸਾਥੀ ਨੂੰ ਕਹਿੰਦੇ ਵੀ ਇਸੇ ਘਰ ਦੇ ਵਿੱਚ ਆਪਾਂ ਆਪਣਾ ਜੀਵਨ ਬਿਤਾਵਾਂਗੇ, ਜੋ ਬਿਲਕੁਲ ਸਹੀ ਬਜ਼ੁਰਗਾਂ ਦੀ ਸੋਚ ਸੀਗੀ। ਪਰ ਇਹਨਾਂ ਦੇ ਜੀਵਨ ਸਾਥੀ ਉਹ ਕਹਿੰਦਾ ਵੀ ਸਾਡੇ ਨਾਲ ਤੂੰ ਲੁਧਿਆਣੇ ਚੱਲ, ਜਾਂ ਬਜ਼ੁਰਗਾਂ ਦਾ ਕਹਿਣਾ ਇਹ ਵੀ ਆ ਵੀ ਇਹ ਮੈਨੂੰ ਕਦੇ ਵੀ ਇਸ ਘਰ ਦੇ ਵਿੱਚੋਂ ਲੈਣ ਨਹੀਂ ਆਏ। ਅਸੀਂ ਇਹਨਾਂ ਦੇ ਬੇਟੇ ਨੂੰ ਵੀ ਪੁੱਛਿਆ ਸੀ, ਹੀਰਾ ਨਾਮ ਹੈ ਇਸ ਵੀਰ ਦਾ, ਵੀ ਤੁਸੀਂ ਆਪਣੇ ਫਾਦਰ ਨੂੰ ਇਸ ਘਰ ਦੇ ਵਿੱਚ ਕਦੇ ਲੈਣ ਕਿਉਂ ਨਹੀਂ ਆਏ, ਵੀ ਸਾਡੇ ਨਾਲ ਚੱਲੋ ਤੁਸੀਂ, ਵੀ ਆਪਾਂ ਇਕੱਠੇ ਇਸ ਜ਼ਿੰਦਗੀ ਦਾ ਆਨੰਦ ਮਾਣੀਏ। ਤਾਂ ਜਦੋਂ ਅਸੀਂ ਬਜ਼ੁਰਗਾਂ ਨੂੰ ਪੁੱਛਿਆ, ਬਜ਼ੁਰਗ ਕਹਿੰਦੇ ਵੀ ਤੁਹਾਡੇ ਸਾਹਮਣੇ ਇਹ ਖੜ੍ਹਾ ਸਾਰਾ ਪਰਿਵਾਰ, ਵੀ ਤੁਸੀਂ ਇਹਨਾਂ ਨੂੰ ਪੁੱਛੋ ਮੈਨੂੰ ਕਦੋਂ ਇਹ ਲੈਣ ਆਏ ਨੇ। ਇਸ ਕਰਕੇ ਉਹ ਚੁੱਪ ਹੋ ਗਏ, ਕਦੇ ਵੀ ਇਹਨਾਂ ਬਜ਼ੁਰਗਾਂ ਨੂੰ ਫੈਮਿਲੀ ਇਸ ਤਰੀਕੇ ਨਾਲ ਲੈਣ ਨਹੀਂ ਆਈ। ਅਸੀਂ ਬੇਨਤੀ ਕਰਦੇ ਹਾਂ ਆਪਾਂ ਗੁੱਸੇ ਗਿਲੇ ਛੱਡ ਦਈਏ। ਜੇ ਕੋਈ ਹੋਰ ਐਸਾ ਪਰਿਵਾਰ ਆਪ ਜੀ ਦੇ ਆਲੇ ਦੁਆਲੇ ਆ, ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ ਵੀ ਆਪਾਂ ਗੁੱਸੇ ਗਿਲੇ ਛੱਡ ਦਈਏ। ਛੋਟੀ ਜਿਹੀ ਜ਼ਿੰਦਗੀ ਆ ਸਾਡੀ, ਕੁਛ ਨਹੀਂ ਪਤਾ ਕਿੰਨਾ ਸਮਾਂ ਅਸੀਂ ਧਰਤੀ 'ਤੇ ਰਹਿਣਾ, ਕਿੰਨਾ ਸਮਾਂ ਸਾਡੇ ਸਵਾਸ ਨੇ। ਇਸ ਕਰਕੇ ਆਪਾਂ ਗੁੱਸੇ ਗਿਲੇ ਛੱਡ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੀਏ।
ਜੋ ਚੀਜ਼ਾਂ ਸਾਡੇ ਕੋਲੇ ਨੇ, ਕਿਉਂਕਿ ਜਦੋਂ ਆਪਾਂ ਇੱਛਾ ਰੱਖਦੇ ਹਾਂ ਤਾਂ ਇੱਛਾ ਜਦੋਂ ਪੂਰੀ ਨਹੀਂ ਹੁੰਦੀ, ਫਿਰ ਵੀ ਬੰਦਾ ਕਿਸੇ ਹੱਦ ਤੱਕ ਜਿਹੜਾ ਸੰਤੁਲਨ ਉਹਦੇ ਦਿਮਾਗ ਦਾ ਵਿਗੜ ਜਾਂਦਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੈਨੂੰ ਦੁੱਧ ਨਹੀਂ ਦਿੱਤਾ, ਪੁੱਤ ਨਹੀਂ ਦਿੱਤਾ, ਜ਼ਮੀਨਾਂ ਨਹੀਂ ਦਿੱਤੀਆਂ, ਗੱਡੀਆਂ ਨਹੀਂ ਦਿੱਤੀਆਂ। ਇਸ ਕਰਕੇ ਅਸੀਂ ਇੱਛਾ ਨਹੀਂ ਰੱਖਣੀ ਗੁਰੂ ਮਹਾਰਾਜ ਦੇ ਭਾਣੇ 'ਚ। ਔਰ ਆਪ ਜੀ ਦੇ ਚਰਨਾਂ 'ਚ ਇਹੀ ਅਰਦਾਸ ਆ, ਆਪ ਜੀ ਆਪਣੇ ਆਲੇ ਦੁਆਲੇ ਧਿਆਨ ਰੱਖਣਾ ਔਰ ਆਪ ਜੀ ਦੇਖਣਾ ਇਹਨਾਂ ਬਜ਼ੁਰਗਾਂ ਦੇ ਹਾਲਾਤ ਜਿਹੜੇ ਨਰਕ ਤੋਂ ਸਵਰਗ ਦੇ ਵਿੱਚ ਕਿੱਦਾਂ ਤਬਦੀਲ ਹੋਣਗੇ। ਔਰ ਇਹ ਬਜ਼ੁਰਗ ਪਹਿਲਾਂ ਮੰਨਦੇ ਨਹੀਂ ਸੀਗੇ ਸਾਡੇ ਨਾਲ ਜਾਣ ਲਈ, ਫਿਰ ਚਲੋ ਹੌਲੀ ਹੌਲੀ ਇਹਨਾਂ ਨੂੰ ਸਾਡੇ 'ਤੇ ਵਿਸ਼ਵਾਸ ਹੋ ਗਿਆ, ਕਿਉਂਕਿ ਬਿਲਕੁਲ ਵੀ ਨਹੀਂ ਦਿਖਦਾ। ਤਾਂ ਹੌਲੀ ਹੌਲੀ ਵਿਸ਼ਵਾਸ ਹੋਣ ਤੋਂ ਬਾਅਦ ਫਿਰ ਜਿਹੜੇ ਇਹਨਾਂ ਨੇ ਸਹਿਮਤੀ ਦਿੱਤੀ ਔਰ ਅਸੀਂ ਇਹਨਾਂ ਨੂੰ ਲਚਕਾਣੀ ਪਿੰਡ ਦੇ ਵਿੱਚ ਲੈ ਕੇ ਆਏ ਹਾਂ ਜੀ, ਜਿੱਥੇ Apna Farz Seva Society ਸੰਸਥਾ ਜਿਹੜੀ ਪਿਛਲੇ 4.5 ਸਾਲ ਤੋਂ ਜਿਹੜੀ ਸੇਵਾ ਦੇ ਵਿੱਚ ਲੱਗੀ ਆ, ਉਸ ਗੁਰੂ ਮਹਾਰਾਜ ਦੇ ਭਾਣੇ ਹੇਠ, ਉਸ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਔਰ ਸੰਗਤਾਂ ਦੇ ਸਾਥ ਦੇ ਨਾਲ। ਅਸੀਂ ਸਪੈਸ਼ਲੀ ਇੱਥੇ ਧੰਨਵਾਦ ਕਰਾਂਗੇ ਉਹਨਾਂ ਨੌਜਵਾਨਾਂ ਦਾ, ਉਹਨਾਂ ਭੈਣਾਂ ਦਾ ਸਾਡੀਆਂ ਦਾ ਔਰ ਉਹਨਾਂ ਪਰਿਵਾਰਾਂ ਦਾ ਜਿਹੜੇ ਸਾਡੇ ਨਾਲ ਭਰਾ ਦੇ ਨਾਲ ਭਰਾ ਬਣ ਕੇ ਖੜ੍ਹੇ ਔਰ ਸਾਨੂੰ ਇੱਕ ਮਾਂ ਬਾਪ ਸਾਡੇ ਬਣ ਕੇ ਸਾਡੇ ਨਾਲ ਜਿਹੜੀ ਸਪੋਰਟ ਕੀਤੀ ਸੇਵਾ ਦੇ ਵਿੱਚ। ਅਸੀਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪ ਜੀ ਇਸ ਵਕਤ ਦੇਖ ਰਹੇ ਹੋ ਲਚਕਾਣੀ ਪਿੰਡ Apna Farz Seva Society ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਔਰ ਇਹ ਉਹ ਸਾਡੇ ਲਈ ਸਵਰਗ ਆ, ਜਿੱਥੇ ਇਸ ਵਕਤ ਕਈ ਸੌ ਮੈਂਬਰਾਂ ਦੀ ਜਿਹੜੀ ਜ਼ਿੰਦਗੀ ਸਵਰਗ ਬਣ ਚੁੱਕੀ ਹੈ ਜੀ। ਔਰ ਇਹ ਬਜ਼ੁਰਗ ਇਸ ਵਕਤ ਇਹਨਾਂ ਦਾ ਜੀਵਨ ਜਿਹੜਾ ਬਦਲ ਚੁੱਕਿਆ ਜੀ, ਜਿਹੜਾ ਗੁਰੂ ਸਾਹਿਬ ਨੇ ਐਸੀ ਸਾਡੇ 'ਤੇ ਮਿਹਰ ਕੀਤੀ ਤੁਹਾਡੀਆਂ ਦੁਆਵਾਂ ਸਦਕੇ। ਇਸ ਕਰਕੇ ਆਪਾਂ ਇੱਦਾਂ ਦੇ ਬਜ਼ੁਰਗਾਂ ਲਈ ਜ਼ਰੂਰ ਪਹਿਲ ਦੇ ਆਧਾਰ 'ਤੇ ਲੰਗਰ ਵੀ ਲਾਉਣੇ ਨੇ, ਸਪੋਰਟ ਵੀ ਕਰਨੀ ਆ ਔਰ ਦੁਆਵਾਂ ਵੀ ਕਰਨੀਆਂ ਨੇ, ਅਰਦਾਸਾਂ ਜ਼ਰੂਰ ਕਰਨੀਆਂ ਨੇ, ਤਾਂ ਜੋ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਐਸੇ ਬਜ਼ੁਰਗਾਂ ਦੇ ਦੁੱਖ ਤਕਲੀਫਾਂ ਮਹਾਰਾਜ ਕੱਟ ਦੇਣ। ਔਰ ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਇਸ ਵਕਤ ਇਸ ਆਸ਼ਰਮ ਦੇ ਵਿੱਚ 107 ਮੈਂਬਰਾਂ ਦੀ ਗਿਣਤੀ ਹੋ ਚੁੱਕੀ ਹੈ ਜੀ ਔਰ ਕਈ ਸੌ ਬੰਦੇ ਦੀ ਜਿਹੜੀ ਇੱਥੋਂ ਦਵਾਈ ਦੀ ਸੇਵਾ ਚੱਲ ਰਹੀ ਆ, ਜੋ ਮਾਨਸਿਕ ਪਰੇਸ਼ਾਨ ਨੇ। ਆਪ ਜੀ ਆਪਣੇ ਆਲੇ ਦੁਆਲੇ ਜੇਕਰ ਕੋਈ ਇੱਦਾਂ ਦੇ ਬਜ਼ੁਰਗਾਂ ਨੂੰ ਦੇਖੋਗੇ ਤਾਂ ਸਾਡੇ ਨਾਲ ਜ਼ਰੂਰ ਜਿਹੜਾ ਸੰਪਰਕ ਕੀਤਾ ਜਾਵੇ। ਆਪਾਂ ਸਮੇਂ-ਸਮੇਂ 'ਤੇ ਉਹਨਾਂ ਨੂੰ ਜਿਹੜਾ ਲਿਆ ਕੇ ਉਹਨਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਨੀ ਆ। ਜਿਵੇਂ ਜਿਵੇਂ ਉਰੇ ਬਿਲਡਿੰਗਾਂ ਬਣਦੀਆਂ ਜਾਣਗੀਆਂ ਜੀ, ਉੱਦਾਂ ਉੱਦਾਂ ਹੀ ਆਪਾਂ ਇੱਦਾਂ ਦੇ ਬਜ਼ੁਰਗਾਂ ਨੂੰ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਕਰਦੇ ਜਾਵਾਂਗੇ ਜੀ। ਔਰ ਬਜ਼ੁਰਗਾਂ ਨੂੰ ਅਸੀਂ ਹੁਣ ਇੱਥੇ ਮਜ਼ਾਕ ਕਰ ਰਹੇ ਸੀਗੇ ਅਤੇ ਬਜ਼ੁਰਗ ਖੁਸ਼ ਵੀ ਬਹੁਤ ਹੋਏ। ਅਸੀਂ ਇਹਨਾਂ ਨੂੰ ਕੁਛ ਮਤਲਬ ਐਸੀਆਂ ਗੱਲਾਂ ਪੁੱਛਿਆ ਵੀ ਤੁਹਾਡੇ ਸਾਨੂੰ ਕੋਈ ਦੋਸਤ ਮਿੱਤਰ ਦੱਸੋ ਤਾਂ ਜੋ ਅਸੀਂ ਉਹਨਾਂ ਨੂੰ ਬੁਲਾਈਏ, ਤੁਹਾਡੇ ਹੋਰ ਦੁੱਖ ਜਿਹੜੇ ਘੱਟ ਸਕਣ, ਤੁਸੀਂ ਉਹਨਾਂ ਨਾਲ ਜਿਹੜਾ ਆਪਣੇ ਦੁੱਖ ਸੁੱਖ ਸਾਂਝੇ ਕਰ ਸਕੋ। ਪਰ ਇਹ ਬਜ਼ੁਰਗ ਆਪਣੀ ਫੈਮਿਲੀ ਦਾ ਇੰਨਾ ਪਿਆਰ ਕਰਦੇ ਸੀ, ਬੇਸ਼ੱਕ ਉਹਨਾਂ ਨੇ ਇਹਨਾਂ ਦਾ ਪਿਆਰ ਨਹੀਂ ਕੀਤਾ ਕਦੇ, ਪਰ ਬਜ਼ੁਰਗ ਹਰ ਵਕਤ ਆਪਣੀ ਵਾਈਫ ਦਾ ਨਾਮ ਔਰ ਆਪਦੀ ਭੈਣ ਦਾ ਨਾਮ ਹੀ ਹਰ ਵਕਤ ਬੋਲੀ ਜਾਣਾ। ਪਰ ਫਿਰ ਵੀ ਤੁਸੀਂ ਦੇਖੋ, ਇੰਨੇ ਦੁੱਖ ਝੱਲ ਕੇ ਵੀ ਅੱਜ ਵੀ ਚਿਹਰੇ ਦੇ ਉੱਪਰ ਸਮਾਈਲ ਆ। ਇਹ ਬਹੁਤ ਵੱਡਾ ਜਿਹੜਾ ਸੁਨੇਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।